ਬਾਈਕ ਸਵਾਰ ਸਣੇ ਈ ਰਿਕਸ਼ਾ ਦਾ ਦੇਖ ਸਕਦੇ ਹੋ ਕੀ ਹਾਲ ਹੋਇਆ। ਦੋਵਾਂ ਵਿਚਾਲੇ ਭਿਆਨਕ ਟੱਕਰ ਦੀ CCTV ਫੁਟੇਜ ਸਾਹਮਣੇ ਆਈ ਹੈ। ਜ਼ਖਮੀ ਨੂੰ ਅੱਗੇ ਹਸਪਤਾਲ ਰੈਫਰ ਕਰ ਦਿੱਤਾ ਗਿਆ। ਉੱਥੇ ਸਮਾਜ ਸੇਵਾ ਸੁਸਾਇਟੀ ਨੇ ਵੀ ਉਸ ਨੂੰ ਹਸਪਤਾਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਰਾਤ ਕਰੀਬ 10:30 ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਮੋਗਾ ਦੇ ਅਕਾਲ ਸਰ ਰੋਡ ਦੇ ਉੱਤੇ ਇਹ ਬੀਤੀ ਰਾਤ ਕਰੀਬ 10:30 ਵਜੇ ਇਲੈਕਟ੍ਰਿਕ ਆਟੋ ਤੇ ਇੱਕ ਬਾਈਕ ਸਵਾਰ ਦੀ ਜ਼ਬਰਦਸਤ ਟੱਕਰ ਹੋਈ, ਜਿਸ ਦੇ ਵਿੱਚ ਬਾਈਕ ਸਵਾਰ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ। ਉੱਥੇ ਹੀ ਇਸ ਦੀ ਸੂਚਨਾ ਜਦੋਂ ਸਮਾਜ ਸੇਵੀ ਸੁਸਾਇਟੀ ਦੇ ਮੈਂਬਰ ਦੇ ਕੋਲ ਪਹੁੰਚਦੀ ਹੈ, ਬਲਜੀਤ ਸਿੰਘ ਨਾਮਕ, ਤਾਂ ਪਤਾ ਲੱਗਦਾ ਹੈ ਤੁਰੰਤ ਮੌਕੇ ਦੇ ਉੱਤੇ ਉਹ ਪਹੁੰਚਦੇ ਨੇ। ਜ਼ਖਮੀ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਉਸ ਨੂੰ ਫਸਟ ਏਡ ਦਿੱਤੀ ਜਾਂਦੀ ਹੈ। ਜ਼ਖਮੀ ਦੀ ਕੰਡੀਸ਼ਨ ਦੇਖਦੇ ਹੋਏ ਉਸ ਨੂੰ ਅੱਗੇ ਰੈਫਰ ਕੀਤਾ ਗਿਆ। ਉੱਥੇ ਹੀ ਜ਼ਖਮੀ ਦੀ ਕੋਈ ਪਛਾਣ ਹਾਲੇ ਤੱਕ ਨਹੀਂ ਹੋਈ ਹੈ। ਘਟਨਾ ਸਾਰੀ CCTV ਦੇ ਵਿੱਚ ਕੈਦ ਹੋਈ। ਨਗਰ ਨਿਗਮ ਦੇ ਮੇਅਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਕਰੀਬ 10:30 ਵਜੇ ਰਾਤ ਨੂੰ ਮਿਲੀ ਤੇ ਉਹ ਜ਼ਖਮੀ ਨੂੰ ਹਸਪਤਾਲ ਲੈ ਗਏ। ਉੱਥੇ ਉਸ ਨੂੰ ਫਰੀਦਕੋਟ ਮੈਡੀਕਲ ਕਾਲਜ ਭੇਜ ਦਿੱਤਾ ਗਿਆ ਤੇ ਜ਼ਖਮੀ ਦੀ ਹਾਲਤ ਕਾਫੀ ਜ਼ਿਆਦਾ ਚਿੰਤਾਜਨਕ ਬਣੀ ਹੋਈ ਹੈ ਤੇ ਹਾਲੇ ਵੀ ਉਸ ਦੀ ਆਇਡੈਂਟੀਟੀ ਦੀ ਕੋਈ ਪਛਾਣ ਨਹੀਂ ਹੋਈ ਹੈ। ਤੇ ਕੀ ਕੁਝ ਮੋਗਾ ਦੇ ਮੇਅਰ ਨਗਰ ਨਿਗਮ ਮੋਗਾ ਦੇ ਬਲਜੀਤ ਸਿੰਘ ਦਾ ਕੀ ਕੁਝ ਕਹਿਣਾ ਹੈ, ਜਿਨ੍ਹਾਂ ਦੇ ਵੱਲੋਂ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ ਜ਼ਖਮੀ ਹਾਲਤ ਦੇ ਵਿੱਚ, ਕੀ ਕੁਝ ਉਹ ਪੂਰੇ ਮਾਮਲੇ ਦੇ ਉੱਤੇ ਬਿਆਨ ਦੇ ਰਹੇ ਨੇ, ਤੁਹਾਡੇ ਨਾਲ ਉਹ ਵੀ ਸਾਂਝਾ ਕਰਾਂਗੇ।
ਰਾਤ ਜਿਹੜਾ ਕਿ ਇੱਕ ਬਹੁਤ ਭਿਆਨਕ ਐਕਸੀਡੈਂਟ ਹੋਇਆ, ਬਾਹੁਬਲੀ ਦੇ ਵਿੱਚ ਮੋਟਰਸਾਈਕਲ ਜਿਹੜਾ ਵੱਜਿਆ, ਉਸ 'ਤੇ ਇੱਕ ਨੌਜਵਾਨ ਸਵਾਰ ਸੀਗਾ ਜਿਹਦੇ ਸੱਟਾਂ ਇੰਨੀਆਂ ਕੁ ਜ਼ਿਆਦਾ ਵੱਜੀਆਂ, ਜੇ ਮੈਂ ਕਹਿ ਸਕਦਾ ਜੇ ਦਿਮਾਗ ਵੱਲੀ ਵੇਖੇ ਤਾਂ ਦਿਮਾਗ ਵਿੱਚੋਂ ਦਿਸਦਾ ਪਿਆ ਸੀਗਾ। ਉਹਦੀ ਨਾਜ਼ੁਕ ਹਾਲਤ ਨੂੰ ਵੇਖਦੇ ਹੋਏ ਸਿਵਲ ਹਸਪਤਾਲ ਮੋਗਾ ਵਿਖੇ ਜਿਹੜਾ ਕਿ ਨਾਲ ਦੀ ਨਾਲ ਉਹਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ। ਸਾਡੇ ਮੈਂਬਰ ਹਮੇਸ਼ਾ ਆਪਦੀ ਸੇਵਾ ਨੂੰ ਸਮਝਦੇ ਹੋਏ ਇਸ ਮਰੀਜ਼ ਨੂੰ ਚੱਕ ਕੇ ਸਿਵਲ ਹਸਪਤਾਲ ਮੋਗਾ ਜਿਹੜਾ ਪਹੁੰਚਾਇਆ। ਉਸ ਤੋਂ ਉਪਰੰਤ ਉਸ ਦੀ ਸਥਿਤੀ ਜਿਹੜੀ ਕਿ ਨਾਜ਼ੁਕ ਬਹੁਤ ਜ਼ਿਆਦਾ ਸੀ ਤੇ ਨਾਲ ਦੀ ਨਾਲ ਉਹਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ।
ਉਹ ਪਤਾ ਲੱਗਿਆ ਜੀ ਬਾਈਕ ਸਵਾਰ ਕਿੱਥੋਂ ਦਾ ਸੀਗਾ ਰਹਿਣ ਵਾਲਾ?
ਨਹੀਂ, ਹਜੇ ਉਹਦੀ ਕੋਈ ਸਾਨੂੰ ਕੋਲ ਸ਼ਨਾਖਤ ਨਹੀਂ ਹੋਈ ਸੀ ਉਸ ਟਾਈਮ, ਕਿਉਂਕਿ ਨਾ ਹੀ ਉਹਦੇ ਕੋਲ ਕੁਛ ਮੋਬਾਈਲ ਵਗੈਰਾ ਸਾਨੂੰ ਮਿਲਿਆ, ਕਿਉਂਕਿ ਜਿਹਦੇ ਕਿਤੇ ਐਕਸੀਡੈਂਟ ਹੁੰਦਾ ਵਾ ਜਾਂ ਤਾਂ ਕੋਈ ਉਹਦੇ ਕੋਲ ਕੋਈ ਆਧਾਰ ਕਾਰਡ ਜਾਂ ਕੋਈ ਹੋਰ ਕੋਈ ਪ੍ਰੂਫ ਮਿਲ ਜਾਂਦੇ ਆ, ਪਰ ਸਾਨੂੰ ਉਹਦੇ ਕੋਲ ਕੁਛ ਵੀ ਨਹੀਂ ਮਿਲਿਆ। ਇਸ ਕਰਕੇ ਸੰਗਤ ਦੇ ਵਿਚਾਰਾਂ ਦੇ ਵਿੱਚ ਬੇਨਤੀ ਕੀਤੀ ਸੀ ਵੀ ਜੇ ਕਿਸੇ ਇਸ ਵੀਰ ਬਾਰੇ ਕੋਈ ਜਾਣਕਾਰੀ ਹੋਵੇ ਜਾਂ ਸਿਵਲ ਹਸਪਤਾਲ ਮੋਗਾ ਵਿਖੇ ਸੰਪਰਕ ਕੀਤਾ ਜਾਵੇ ਤੇ ਜਾਂ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਨਾਲ ਸੰਪਰਕ ਕਰੋ।
ਕੋਈ ਆਇਆ ਜੀ ਉਹਨਾਂ ਦਾ ਪਰਿਵਾਰ ਤੋਂ?
ਹਜੇ ਤੱਕ ਸਾਡਾ ਕਿਸੇ ਮੈਂਬਰ ਨਾਲ ਤਾਲਮੇਲ ਨਹੀਂ ਹੋਇਆ ਜੀ, ਤੇ ਜਿੱਥੋਂ ਤੱਕ ਲੱਗਦਾ ਜੇ ਕਿ ਪੁਲਿਸ ਪ੍ਰਸ਼ਾਸਨ ਨਾਲ ਜਾਂ ਕਿ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਵੀ ਜੇ ਉਹਨਾਂ ਦੇ ਕੋਈ ਥਰੂ ਕੋਈ ਉਹਨਾਂ ਦੀ ਜਾਣਕਾਰੀ ਹੋਈ ਹੋਵੇ ਜਾਂ ਕੋਈ ਸ਼ਨਾਖਤ ਹੋਈ ਹੋਵੇ, ਉਹ ਪਰਮਾਤਮਾ ਜਾਣਦਾ ਕਿ ਜਿੱਥੇ ਸਮਾਜ ਸੇਵਾ ਸੁਸਾਇਟੀ ਦੀ ਡਿਊਟੀ ਬਣਦੀ ਆ ਸੇਵਾ ਉੱਤੇ, ਉਹ 24 ਘੰਟੇ ਸੇਵਾ ਨੂੰ ਸਮਰਪਿਤ ਆ ਤੇ ਉਸ ਵੀਰ ਨੂੰ ਅਸੀਂ ਸਿਵਲ ਹਸਪਤਾਲ ਐਮਰਜੈਂਸੀ ਵਿਖੇ ਜਿਹੜਾ ਕਿ ਭਰਤੀ ਕਰਵਾਇਆ ਗਿਆ।
ਕਿੰਨੇ ਕੁ ਵਜੇ ਦੀ ਘਟਨਾ ਹੈ ਰਾਤ ਦੀ?
ਕਰੀਬ 10:23 ਮਿੰਟ ਦੇ ਜਿਹੜਾ ਕਿ ਹਾਦਸਾ ਹੋਇਆ, ਮੰਨ ਕੇ ਚੱਲਦੇ ਹਾਂ 10 ਕੁ ਵਜੇ ਹੋਇਆ ਹੋਊਗਾ, 10 ਸਵਾ ਦਸ ਦੇ ਵਿੱਚ ਹੋਇਆ ਸੀ ਤੇ ਨਾਲ ਦੀ 5-7 ਮਿੰਟਾਂ ਦੇ ਵਿੱਚ ਹੀ ਜਿਹੜੇ ਕਿ ਸਾਡੇ ਸੇਵਾਦਾਰ ਉੱਥੇ ਪਹੁੰਚ ਗਏ ਸੀ।